ਪ੍ਰੀਕਸ਼ਾ ਪੇ ਚਰਚਾ ਪ੍ਰੋਗਰਾਮ ਨੂੰ ਲੈ ਕੇ ਅਧਿਆਪਕ ਵਿਦਿਆਰਥੀਆਂ ਨੂੰ ਇਸ ਪ੍ਰੋਗਰਾਮ ਨਾਲ ਜੁੜਨ ਲਈ ਪ੍ਰੇਰਿਤ ਕਰ ਰਹੇ ਨੇ। ਇਸ ਤੋਂ ਇਲਾਵਾ ਵਿਦਿਆਰਥੀ ਵੀ ਇਸ ਪ੍ਰੋਗਰਾਮ ਨਾਲ ਜੁੜਨ ਲਈ ਉਤਸ਼ਾਹਿਤ ਨਜ਼ਰ ਆ ਰਹੇ ਨੇ, ਕਿਉਂ ਜੋ ਇਸ ਵਿੱਚ ਪ੍ਰਧਾਨ ਮੰਤਰੀ ਸਾਲਾਨਾ ਪ੍ਰੀਖਿਆ ਨੂੰ ਤਣਾਅ ਮੁਕਤ ਬਣਾਉਣ ਲਈ ਨੁਕਤੇ ਸੁਝਾਉਂਦੇ ਨੇ, ਜਿਸ ਨਾਲ ਵਿਦਿਆਰਥੀ ਇਸ ਨੂੰ ਇੱਕ ਉਤਸਵ ਦੇ ਤੌਰ ਤੇ ਦੇਖਦੇ ਨੇ।
ਜਿਹੜੇ ਪੀਐਮ ਮੋਦੀ ਦੁਆਰਾ ਜੇ ਚਲਾਈ ਗਈ ਹੈ ਪ੍ਰੀਖਿਆ ਮੁਹਿੰਮ ਤੇ ਮੈਂ ਕੁਝ ਆਪਣੇ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ। ਤੇ ਜਿਹੜਾ ਇਹਦੇ 'ਚ ਮਤਲਬ ਬੱਚਿਆਂ ਨੂੰ ਪ੍ਰੀਖਿਆ ਤੋਂ ਤਣਾਅ ਮੁਕਤ ਰੱਖਣਾ, ਜਿਹੜਾ ਮੇਨ ਇਹਦਾ ਉਦੇਸ਼ ਹੈ ਵੀ ਬੱਚਿਆਂ ਨੂੰ ਪ੍ਰੀਖਿਆ ਤੋਂ ਨਹੀਂ ਡਰਨਾ ਚਾਹੀਦਾ ਤੇ ਉਹਨਾਂ ਨੂੰ ਰਿਲੈਕਸ ਮਾਈਂਡ ਹੋ ਕੇ ਆਪਣੇ ਪ੍ਰੀਖਿਆਵਾਂ ਦੇਣੀ ਚਾਹੀਦੀਆਂ ਨੇ, ਤੇ ਮਾਂ ਪਿਓ ਨੂੰ ਵੀ ਬੱਚਿਆਂ ਨੂੰ ਮਤਲਬ ਉਵੇਂ ਤਿਆਰ ਕਰਨਾ ਵੀ ਉਹ ਦਬਾਅ ਮਹਿਸੂਸ ਨਾ ਕਰਨ।
ਇਹ ਜਿਹੜੀ ਪ੍ਰੀਖਿਆ ਤੋਂ ਆਪਾਂ ਨੂੰ ਜਿਹੜਾ ਡਰ ਹੁੰਦਾ ਹੈ, ਦੇਣ ਤੋਂ ਪਹਿਲਾਂ ਜਿਹੜਾ ਡਰ ਹੁੰਦਾ ਹੈ, ਉਹਦੇ ਬਾਰੇ ਚਰਚਾ ਕਰਨੀ ਚਾਹੁੰਦੀ ਵੀ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਉਹ ਉਸ ਡਰ ਨੂੰ ਲੈ ਕੇ ਹੀ ਹੈ ਕਿ ਵਿਦਿਆਰਥੀ ਆਪਣੀ ਪ੍ਰੀਖਿਆ ਦੇਣ ਤੋਂ ਪਹਿਲਾਂ ਨਾ ਡਰਨ। ਇਹ ਤਣਾਅ ਮੁਕਤ ਕਰਦੀ ਹੈ, ਡਰ ਤੋਂ ਮੁਕਤ ਕਰਦੀ ਹੈ ਵੀ ਵਿਦਿਆਰਥੀ ਪੂਰੀ ਪ੍ਰੀਪਰੇਸ਼ਨ ਨਾਲ ਆਪਣੀ ਪੇਪਰ ਦੇਣ।